ਹੈਲੋ ਐਵਰੀਵਨ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਮੈਂ ਅਮਨਦੀਪ ਕੌਰ ਕੋਟਕਪੂਰਾ। ਅੱਜ ਸੋਚ ਰਹੀ ਸੀ ਬਾਹਰ ਜਾ ਕੇ ਕੁਝ ਖਾਵਾਂ ਤੇ ਮੇਰੇ ਦਿਮਾਗ 'ਚ ਆ ਰਿਹਾ ਸੀ ਕੋਟਕਪੂਰਾ ਦੀ ਕਿਹੜੀ ਇਹੋ ਜਿਹੀ ਵਧੀਆ ਜਗ੍ਹਾ ਜਿੱਥੇ ਬਹੁਤ ਵਧੀਆ ਚੀਜ਼ ਮਿਲਦੀ ਹੈ ਖਾਣ ਪੀਣ ਨੂੰ। ਤੇ ਫਿਰ ਮੇਰਾ ਦਿਮਾਗ 'ਚ ਆਇਆ ਜੈਕਸ ਪੀਜ਼ਾ। ਕੋਟਕਪੂਰਾ 'ਚ ਬਹੁਤ ਘੈਂਟ ਆ, ਬਹੁਤ ਇਹਦਾ ਨਾਮ ਹੋ ਚੁੱਕਾ ਹੈਗਾ ਤੇ ਇੱਥੇ ਬਹੁਤ ਹੀ ਘੈਂਟ ਚੀਜ਼ਾਂ ਮਿਲਦੀਆਂ ਤੇ ਇਹ ਸਿਟੀ ਦੇ ਨਾ ਬਿਲਕੁਲ ਸੈਂਟਰ ਵਿੱਚ ਹੈਗਾ। ਇੱਥੇ ਆਉਂਦੇ ਹੀ ਇੱਕ ਗੁੱਡ ਜਿਹੀ ਵਾਈਬ ਮਿਲਦੀ ਆ ਤੇ ਕੈਫੇ ਬਿਲਕੁਲ ਨਵਾਂ ਮਾਡਰਨ ਲੁੱਕ ਆ ਤੇ ਅੰਦਰ ਆ ਕੇ ਤਾਂ ਤੁਸੀਂ ਦੇਖੋਗੇ ਨਾ, ਇੱਥੇ ਬਹੁਤ ਹੀ ਪੀਸਫੁਲੀ ਸਭ ਚੀਜ਼ ਹੈਗਾ, ਹਰ ਚੀਜ਼ ਬਿਆਨ ਕਰਦੀ ਆ। ਤੁਸੀਂ ਮਤਲਬ ਇੱਥੇ ਆ ਕੇ ਬਰਥਡੇ ਸੈਲੀਬ੍ਰੇਟ ਕਰ ਸਕਦੇ ਹੋ, ਕੋਈ ਵੀ ਆਪਣੀ ਫੈਮਿਲੀ ਨਾਲ ਆ ਸਕਦੇ ਹੋ ਤੇ ਯਕੀਨੀ ਜਦੋਂ ਤੁਸੀਂ ਆਓਗੇ ਨਾ, ਰਿਲੈਕਸ ਫੀਲ ਕਰੋਗੇ। ਚਲੋ ਮੈਂ ਤਾਂ ਔਡਰ ਦਿੰਦੀ ਹਾਂ ਸਪੈਸ਼ਲ ਜਿਹੜੀ ਚੀਜ਼ ਇੱਥੇ, ਲਾਈਕ ਪੀਜ਼ਾ ਵਗੈਰਾ। ਪੀਜ਼ਾ ਬਹੁਤ ਘੈਂਟ ਮਿਲਦਾ ਵਾ, ਬਹੁਤ ਵਧੀਆ। ਤੇ ਮੈਂ ਔਡਰ ਦਿੱਤਾ ਤੇ ਉਸ ਤੋਂ ਬਾਅਦ ਮੈਂ ਵੇਟ ਕਰਨ ਤੋਂ, ਓ ਵਾਓ, ਪੀਜ਼ਾ ਬਹੁਤ ਖੂਬਸੂਰਤ ਆ। ਦੇਖਦੇ ਸਾਰ ਹੀ ਨਾ ਮੇਰੇ ਤਾਂ ਨਾ ਮੂੰਹ 'ਚ ਪਾਣੀ ਆਇਆ, ਜ਼ਬਰਦਸਤ, ਬਹੁਤ ਹੀ ਘੈਂਟ। ਇਹ ਵਾਹ, ਪੀਜ਼ਾ ਬਹੁਤ ਜ਼ਿਆਦਾ ਟੇਸਟੀ ਆ, ਬਹੁਤ ਹੀ ਫੀਲਿੰਗ ਗੁੱਡ ਹੈਗਾ। ਮੈਂ ਤੁਹਾਨੂੰ ਕਿਵੇਂ ਦੱਸਾਂ, ਇਹ ਨਾ ਬਹੁਤ ਘੈਂਟ, ਕਹਿਣ ਦੀ ਗੱਲ ਨਹੀਂ ਆ। ਤੁਸੀਂ ਇੱਕ ਵਾਰੀ ਨਾ ਵਿਜ਼ਿਟ ਜ਼ਰੂਰ ਕਰੋ ਜੀ। ਜਦੋਂ ਵੀ ਕਦੇ ਕੋਈ ਵੀ ਕੋਟਕਪੂਰਾ ਆਉਂਦਾ ਜਾਂ ਕੋਟਕਪੂਰੇ ਵਾਲੇ ਆ, ਤਾਂ ਤੁਸੀਂ ਜੈਕਸ ਪੀਜ਼ੇ ਆਏ ਹੀ ਹੋਵੋਗੇ ਤੇ ਤੁਹਾਨੂੰ ਤਾਂ ਪਤਾ ਹੋਏਗਾ ਇੱਦਾਂ ਦਾ ਟੇਸਟ the. But ਜਿਹੜਾ ਵੀ ਨਹੀਂ ਇੱਥੇ ਆਇਆ ਨਾ, ਇੱਕ ਵਾਰੀ ਇੱਥੋਂ ਦਾ ਪੀਜ਼ਾ ਜਾਂ ਹੋਰ ਕੋਈ ਵੀ ਡਿਸ਼, ਕੋਈ ਵੀ ਮਤਲਬ ਇੱਦਾਂ ਦੀ ਚੀਜ਼ ਤੁਸੀਂ ਖਾ ਕੇ ਜ਼ਰੂਰ ਦੇਖਣਾ, ਟੇਸਟ ਕਰਕੇ ਦੇਖਣਾ ਹੈਗਾ, ਪੈਸਾ ਵਸੂਲ ਹੈਗਾ। ਮਤਲਬ ਇੱਦਾਂ ਦੀ ਚੀਜ਼ ਤੁਹਾਨੂੰ ਮੈਨੂੰ ਨਹੀਂ ਲੱਗਦਾ ਹੈਗਾ ਕਿਤੇ ਹੋਰ ਮਿਲੇਗੀ। ਬਟ ਮੇਰਾ ਤਾਂ ਮੰਨਣਾ ਇਹ ਹੈਗਾ। ਬਾਕੀ ਜੇ ਤੁਸੀਂ ਕਦੇ ਆਏ ਆ ਇੱਥੇ, ਟਰਾਈ ਕੀਤਾ, ਤਾਂ ਜ਼ਰੂਰ ਕਮੈਂਟ ਵਿੱਚ ਦੱਸਣਾ ਵੀ ਤੁਸੀਂ ਇੱਥੇ ਆਏ ਹੋ। ਤੇ ਬਾਕੀ ਇਹ ਸੀ ਮੇਰਾ ਜੀ ਛੋਟਾ ਜਿਹਾ ਬਲੌਗ। ਮਿਲਦੇ ਹਾਂ ਫਿਰ ਅਗਲੇ ਬਲੌਗ ਵਿੱਚ। ਸਤਿ ਸ਼੍ਰੀ ਅਕਾਲ, RabbRakha.